ਕੈਨੇਡਾ ਇਮੀਗ੍ਰੇਸ਼ਨ ਨੇ ਪੰਜਾਬੀਆਂ ਨੂੰ ਵੱਡਾ ਝਟਕਾ ਕਿਉਂ ਦਿੱਤਾ? ਤੇ ਪਰ ਪੰਜਾਬੀਆਂ ਨੂੰ ਵੱਡਾ ਝਟਕਾ ਦੇਣ ਤੋਂ ਬਾਅਦ ਕੈਨੇਡਾ ਦੇ ਜਿੰਨੇ ਵੀ ਸਰੀ ਦੇ ਵਿੱਚ ਪੰਜਾਬੀ ਭੈਣ ਭਰਾ ਰਹਿੰਦੇ ਆ, ਉਹਨਾਂ ਨੇ ਧਰਨਾ ਲਾਉਣ ਦਾ ਫੈਸਲਾ ਕਰ ਲਿਆ ਤੇ ਉਹਨਾਂ ਨੇ ਕਿਹਾ, ਅਸੀਂ ਧਰਨਾ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ, ਕਿਉਂਕਿ ਸਰੀ ਦੇ ਵਿੱਚ health care worker demand immigration justice, ਕਿਉਂਕਿ ਉਹਨਾਂ ਨੇ ਜਿਹੜੀ ਵੀ ਹੈਲਥ ਕੇਅਰ ਦੇ ਵਿੱਚ ਜਿੰਨੇ ਵੀ ਪੰਜਾਬੀ ਭੈਣ ਭਰਾ ਹੈਗੇ ਆ, ਉਹਨਾਂ ਨੇ ਆਪਦਾ ਜਸਟਿਸ ਮੰਗਿਆ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਭੈਣ ਭਰਾ ਕੰਮ ਕਰਦੇ ਆ, ਡਾਈਟਰੀ ਦੇ ਵਿੱਚ ਕਰਦੇ ਆ, ਐਜ਼ ਏ ਸਿਕਿਉਰਿਟੀ ਦੇ ਵਿੱਚ ਕਰਦੇ ਆ, ਹੋਮ ਕੀਪਰ ਦੇ ਵਿੱਚ ਕਰਦੇ ਆ, ਜਿੰਨਾ ਵੀ ਸਕਰੀਨਸ਼ਾਟ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ, ਇਹਨਾਂ ਕੈਟੇਗਰੀ ਦੇ ਵਿੱਚ ਕੰਮ ਕਰਦੇ, ਤੇ ਉਹਨਾਂ ਨੂੰ ਉਹਨਾਂ ਨੇ ਕੀ ਕੀਤਾ ਕਿ ਪੀਆਰ ਦੇਣ ਤੋਂ ਤੇ ਪਲੱਸ ਵਰਕ ਪਰਮਿਟ ਦੇਣ ਤੋਂ ਉਹਨਾਂ ਨੇ ਮਨਾ ਕਰਤਾ, ਕਿਉਂਕਿ ਇਹ ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲੇ ਇੰਨਾ ਜ਼ਿਆਦਾ ਵੱਡਾ ਕੋਟਾ ਹੈ ਨਹੀਂਗਾ ਜੀ। ਨੀਅਰ ਅਬਾਊਟ ਜੇ ਗੱਲ ਕਰੀਏ ਤੇ ਇਹਨਾਂ ਨੇ ਕੋਟਾ ਜਿਹੜਾ 2025 ਦੇ ਵਿੱਚ ਮੰਗਿਆ ਸੀ, ਉਹ ਮੰਗਿਆ ਸੀ 11,000 ਬੰਦੇ ਦਾ, ਪਰ ਇਹਨਾਂ ਨੂੰ ਜਿਹੜਾ ਕੋਟਾ ਮਿਲਿਆ ਸੀ, ਉਹ ਮਿਲਿਆ ਸਿਰਫ 4000 ਬੰਦੇ ਦਾ। 4000 ਬੰਦੇ ਦੇ ਵਿੱਚੋਂ ਨੀਅਰ ਅਬਾਊਟ 2900 ਐਪਲੀਕੇਸ਼ਨਾਂ ਇਹਨਾਂ ਕੋਲੇ ਆਲਰੇਡੀ ਪਹਿਲਾਂ ਹੀ ਪਈਆਂ ਹੋਈਆਂ ਤੇ ਬਚੀਆਂ ਪਿੱਛੇ ਕਿੰਨੀਆਂ? 1100 ਐਪਲੀਕੇਸ਼ਨਾਂ। ਤੇ ਇਹਨਾਂ ਨੇ ਕਿਹਾ ਕਿ ਅਸੀਂ 1100 ਐਪਲੀਕੇਸ਼ਨਾਂ ਹੀ ਆ ਜਿਹੜੀਆਂ ਉਹ ਨਵੀਆਂ ਲਾਵਾਂਗੇ, ਨਵੀਆਂ ਐਕਸੈਪਟ ਕਰਾਂਗੇ। ਉਹ ਵੀ ਉਹਦੇ ਵਿੱਚ ਸਿਰਫ ਟੌਪ ਲੈਵਲ ਦੇ ਡਾਕਟਰ ਹੋਣਗੇ, ਜਿਵੇਂ ਕਿ ਹੈਲਥ ਪ੍ਰੋਫੈਸ਼ਨਲਸ ਡਾਕਟਰ ਹੋਣਗੇ ਜਾਂ ਫਿਰ ਕਹਿ ਸਕਦੇ ਹੋ ਵੱਡੇ ਲੈਵਲ ਦੀਆਂ ਨਰਸਸ ਹੋਣਗੀਆਂ, ਤੇ ਮਤਲਬ ਜਿਨ੍ਹਾਂ ਕੋਲ ਚੰਗੀ ਡਿਗਰੀ, ਚੰਗਾ ਐਕਸਪੀਰੀਅੰਸ ਹੋਊਗਾ। ਜਿਹੜੇ ਮਾੜੇ ਧੇੜੇ ਬੰਦੇ ਰਹੇ ਨੇਗੇ, ਜਿਹੜਾ ਆਪਾਂ ਪਹਿਲਾਂ ਪੜ੍ਹ ਕੇ ਹਟੇ ਹਾਂ ਸਕਰੀਨਸ਼ਾਟ, ਉਹਨਾਂ ਬੰਦਿਆਂ ਨੂੰ ਕੈਨੇਡਾ ਦੇ ਵਿੱਚ ਇਹ ਸਾਰਾ ਕੁਝ ਨਹੀਂ ਮਿਲੂਗਾ। ਹੁਣ ਸਭ ਤੋਂ ਵੱਡਾ ਮੁੱਦਾ ਇਹ ਭਖਿਆ ਹੋਇਆ ਤੇ ਪਰ ਇਹ ਵੀ ਅੱਗੋਂ ਪੂਰੇ ਪੱਟੂ ਚੈਲੰਜ ਲੈ ਕੇ ਬੈਠੇ ਆ ਕਿ ਅਸੀਂ ਓਨਾ ਟਾਈਮ ਧਰਨਾ ਲਾ ਕੇ ਹੀ ਰੱਖਣਾ ਹੈ ਜਿੰਨਾ ਟਾਈਮ ਸਾਨੂੰ ਕੋਈ ਵੀ ਸਾਡਾ ਸੋਲੂਸ਼ਨ ਨਹੀਂ ਮਿਲਦਾ। ਪਰ ਹੁਣ ਦੇਖਦੇ ਹਾਂ ਕਿ 4000 ਤੋਂ ਵੱਧ ਕੇ ਕੋਟਾ 11,000 ਹੁੰਦਾ ਜਾਂ ਨਹੀਂ ਹੁੰਦਾ। ਜੇਕਰ 11,000 ਹੋ ਜਾਂਦਾ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰੋ, ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਉੱਥੇ ਕੰਮ, ਪੀਆਰ ਪਲੱਸ ਵਰਕ ਪਰਮਿਟ ਵਧੀਆ ਤਰੀਕੇ ਨਾਲ ਮਿਲ ਸਕਦਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹੀ ਇੱਕ ਚੈਨਲ ਆ ਜਿਹੜਾ ਤੁਹਾਡੇ ਲਈ ਹਮੇਸ਼ਾ ਸਪੋਰਟ ਕਰਦਾ, ਤੁਹਾਡੇ ਲਈ ਹਮੇਸ਼ਾ ਆਵਾਜ਼ ਚੱਕਦਾ ਹੈ। ਜੇਕਰ ਆਪਦੇ ਭਲੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਸਕਦੇ, ਫਿਰ ਤੁਹਾਡਾ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ। ਇਹਨੂੰ ਇੱਥੇ ਚੰਗੀ ਜਿਹੀ ਨਹਿਰ ਦੇ ਵਿੱਚ ਸੱਟ ਦਿਓ।